ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Zee Punjab Haryana Himachal ਤੇ ਮੈਂ ਤੁਹਾਡੇ ਨਾਲ ਕੀਮਤਪਾਲ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਦੇ ਨਾਲ ਜੁੜੀ ਹੋਈ ਹੈ, ਜਿੱਥੇ ਚੰਡੀਗੜ੍ਹ ਦੇ ਵਿੱਚ ਹੁਣ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਨਹੀਂ ਬਣੇਗੀ। ਕੇਂਦਰੀ ਗ੍ਰਹਿ ਮੰਤਰਾਲੇ ਨੇ ਹਰਿਆਣਾ ਦੇ ਪ੍ਰਸਤਾਵ ਨੂੰ ਖਾਰਿਜ ਕਰ ਦਿੱਤਾ ਹੈ। IT park ਦੇ ਨੇੜੇ ਜ਼ਮੀਨ ਦਾ ਤਬਾਦਲਾ ਕਰਨ ਦਾ ਇਹ ਪ੍ਰਸਤਾਵ ਸੀ। ਮਨੀ ਮਾਜਰਾ ਦੇ ਕੋਲ ਜਿਹੜੀ ਹੈ ਇਹ ਨਵੀਂ ਵਿਧਾਨ ਸਭਾ ਬਣਾਈ ਜਾਣੀ ਸੀ, ਤਾਂ ਪਰ ਗ੍ਰਹਿ ਮੰਤਰਾਲੇ ਦੇ ਵੱਲੋਂ ਹਰਿਆਣਾ ਦੇ ਇਸ ਪ੍ਰਸਤਾਵ ਨੂੰ ਜਿਹੜਾ ਉਹ ਖਾਰਿਜ ਕਰ ਦਿੱਤਾ ਗਿਆ। ਤਾਂ ਲਗਾਤਾਰ ਹਰਿਆਣਾ ਦੇ ਵੱਲੋਂ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਨੂੰ ਲੈ ਕੇ ਪ੍ਰਸਤਾਵ ਜਿਹੜਾ ਹੈ ਇਸ ਦੀ ਮੰਗ ਕੀਤੀ ਜਾ ਰਹੀ ਸੀ ਤੇ ਫਿਰ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਇਸ ਦਾ ਪ੍ਰਸਤਾਵ ਜਿਹੜਾ ਉਹ ਭੇਜਿਆ ਗਿਆ, ਪਰ ਕੇਂਦਰੀ ਗ੍ਰਹਿ ਮੰਤਰਾਲੇ ਨੇ ਹਰਿਆਣਾ ਦੇ ਇਸ ਪ੍ਰਸਤਾਵ ਨੂੰ ਜਿਹੜਾ ਹੈ ਉਹ ਖਾਰਿਜ ਕਰ ਦਿੱਤਾ ਹੈ। IT park ਦੇ ਨੇੜੇ ਜ਼ਮੀਨ ਦਾ ਤਬਾਦਲਾ ਕਰਨ ਦਾ ਇਹ ਪ੍ਰਸਤਾਵ ਸੀ। ਮਨੀ ਮਾਜਰਾ ਦੇ ਕੋਲ ਜਿਹੜੀ ਹੈ ਇਹ ਨਵੀਂ ਵਿਧਾਨ ਸਭਾ ਬਣਾਈ ਜਾਣੀ ਸੀ, ਪਰ ਕੇਂਦਰੀ ਗ੍ਰਹਿ ਮੰਤਰਾਲੇ ਨੇ ਇਸ ਪ੍ਰਸਤਾਵ ਨੂੰ ਜਿਹੜਾ ਹੈ ਉਹ ਖਾਰਿਜ ਕਰ ਦਿੱਤਾ ਹੈ। ਯਾਨੀ ਕਿ ਹੁਣ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਨਹੀਂ ਬਣੇਗੀ। ਤਾਂ ਦੱਸਦੇ ਕਿ ਲਗਾਤਾਰ ਹਰਿਆਣਾ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਆਪਣੀ ਵੱਖਰੀ ਵਿਧਾਨ ਸਭਾ ਜਿਹੜੀ ਆ ਉਸ ਦੀ ਮੰਗ ਕੀਤੀ ਜਾ ਰਹੀ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਜੋਸ਼ੀ ਜੁੜੇ ਹੋਏ ਨੇ। ਤਾਂ ਮਨੋਜ, ਇੱਕ ਕੇਂਦਰੀ ਗ੍ਰਹਿ ਮੰਤਰਾਲੇ ਦਾ ਇਹ ਪ੍ਰਸਤਾਵ ਜਿਹੜਾ ਹਰਿਆਣਾ ਦਾ ਉਸ ਨੂੰ ਖਾਰਿਜ ਕਰ ਦਿੱਤਾ ਗਿਆ ਹੈ ਤੇ ਹੁਣ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਚੰਡੀਗੜ੍ਹ 'ਚ ਨਹੀਂ ਬਣੇਗੀ।
ਬਿਲਕੁਲ, ਦੇਖੋ, ਹਰਿਆਣਾ ਜਿਹੜਾ ਸੀਗਾ ਉਹ ਚੰਡੀਗੜ੍ਹ ਦੇ ਵਿੱਚ ਅਲੱਗ ਤੋਂ ਜਿਹੜੀ ਕੀ ਹੈ ਵੱਖਰੀ ਆਪਣੀ ਵਿਧਾਨ ਸਭਾ ਦੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਉਹਦੇ ਵਾਸਤੇ ਉਹਨਾਂ ਨੇ ਜ਼ਮੀਨ ਮੰਗੀ ਸੀਗੀ। ਉਹਨਾਂ ਨੇ ਕਿਹਾ ਸੀਗਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਕਿ ਸਾਨੂੰ ਚੰਡੀਗੜ੍ਹ ਦੇ ਵਿੱਚ ਆਪਣੀ ਵਿਧਾਨ ਸਭਾ ਬਣਾਉਣ ਵਾਸਤੇ 10 ਏਕੜ ਜ਼ਮੀਨ ਦਿਓ। ਜਦੋਂ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਸੀਗੇ, ਉਸ ਟਾਈਮ ਲੈਟਰ ਲਿਖਿਆ ਗਿਆ, 10 ਏਕੜ ਜ਼ਮੀਨ ਮੰਗੀ ਗਈ ਤੇ ਉਹਦੇ ਬਦਲੇ ਵਿੱਚ ਹਰਿਆਣਾ ਸਰਕਾਰ ਵੱਲੋਂ ਚੰਡੀਗੜ੍ਹ ਨੂੰ 12 ਏਕੜ ਜ਼ਮੀਨ ਦਿੱਤੀ ਗਈ। ਇਹ ਜਿਹੜੀ ਜ਼ਮੀਨ ਦਿੱਤੀ ਗਈ ਸੀਗੀ, ਇਹ ਜ਼ਮੀਨ ਇਹਨਾਂ ਨੇ ਜਿਹੜੀ ਸੀਗੀ ਮਨੀ ਮਾਜਰਾ ਲਾਗੇ ਦਿੱਤੀ ਸੀਗੀ ਤੇ ਚਾਹੁੰਦੇ ਸੀ ਕਿ ਸਾਡੀ ਜਿਹੜੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਬਣੇ। ਉਹਦਾ ਤਰਕ ਦਿੱਤਾ ਗਿਆ ਸੀਗਾ ਕਿ ਇਸ ਜਿਹੜੀ ਸਾਡੀ ਵਿਧਾਨ ਸਭਾ ਹੈਗੀ ਆ, ਉਹਦੀ ਇਸ ਟਾਈਮ 90 ਸੀਟਾਂ ਨੇ, ਜੇ ਨਵੀਂ ਪਰਿਸੀਮਨ ਹੁੰਦੀ ਹੈਗੀ ਤਾਂ ਉਹਦੇ ਬਾਅਦ 126 ਹੋ ਜਾਣਗੀਆਂ, ਇਸ ਕਰਕੇ ਸਾਨੂੰ ਅਲੱਗ ਤੋਂ ਵਿਧਾਨ ਸਭਾ ਦੀ ਜ਼ਰੂਰਤ ਹੈ। ਪਰ ਜੋ ਪੁਨਰਗਠਨ ਐਕਟ ਹੈ 1966 ਦੇ, ਉਹਦੇ ਅਨੁਸਾਰ ਜਿਹੜਾ ਪੰਜਾਬ ਤੇ ਹਰਿਆਣਾ ਦਾ ਗਠਨ ਹੋਇਆ ਸੀਗਾ, ਤਾਂ ਉਸ ਟਾਈਮ ਜਿਹੜਾ ਸੀਗਾ ਪੰਜਾਬ ਜਿਹੜੇ ਹੈਗਾ, ਆਪਾਂ ਕਹੀਏ ਪੰਜਾਬ ਦੀ ਵਿਧਾਨ ਸਭਾ ਦੋਨਾਂ ਵਿੱਚ ਵੰਡੀ ਹੋਈ ਹੈ। ਅੱਧੀ ਵਿਧਾਨ ਸਭਾ ਜਿਹੜੀ ਹੈ ਪੰਜਾਬ ਦੇ ਕੋਲ ਹੈ ਤੇ ਅੱਧੀ ਵਿਧਾਨ ਸਭਾ ਜਿਹੜੀ ਹੈਗੀ ਹੈ ਉਹ ਹਰਿਆਣਾ ਦੇ ਕੋਲ ਹੈ। ਭਾਵੇਂ ਕਿ ਟੈਂਪਰੇਰੀ ਆਪਾਂ ਕਹੀਏ ਪ੍ਰਾਵਧਾਨ ਕੀਤਾ ਗਿਆ ਸੀਗਾ ਤੇ ਕਿਹਾ ਗਿਆ ਸੀਗਾ ਕਿ ਹਰਿਆਣਾ ਨੂੰ ਅਲੱਗ ਤੋਂ ਜਿਹੜੀ ਰਾਜਧਾਨੀ ਜਿਹੜੀ ਹੈ ਉਹ ਬਣਾਈ ਜਾਵੇਗੀ, ਹਰਿਆਣਾ ਇਹ ਪੰਜਾਬ ਜਿਹੜਾ ਚੰਡੀਗੜ੍ਹ ਹੈਗਾ ਪੰਜਾਬ ਦਾ ਹੈਗਾ। ਪਰ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਰਹੀਆਂ, ਉਹਨਾਂ ਨੇ ਕੁਝ ਨਹੀਂ ਕੀਤਾ, ਜਿਸ ਕਾਰਨ ਜਿਹੜਾ ਇਹ ਵਿਵਾਦ ਅੱਜ ਵੀ ਜਿਹੜਾ ਜਿੰਦਾ ਹੈਗਾ। ਪਰ ਆਪਾਂ ਇਹ ਗੱਲ ਕਰਾਂਗੇ ਇਹਦੇ ਵਿੱਚ ਕਿ ਜਿੰਨੀ ਵੀ ਚੰਡੀਗੜ੍ਹ ਦੇ ਵਿੱਚ ਆਪਾਂ ਕਹੀਏ ਕਿ ਹਰਿਆਣਾ ਨੇ ਕੋਸ਼ਿਸ਼ ਕੀਤੀ ਹੈ ਕਿ ਸਾਡੀ ਆਪਣੀ ਵੱਖਰੀ ਵਿਧਾਨ ਸਭਾ ਬਣੇ, ਉਹਦਾ ਲੋਕਾਂ ਨੇ ਵਿਰੋਧ ਕੀਤਾ, ਚਾਹੇ ਉਹ ਰਾਜਨੀਤਿਕ ਪਾਰਟੀਆਂ ਸੀ ਪੰਜਾਬ ਦੀਆਂ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਵੀ ਸੀਗੀ, ਤੇ ਕਿਸਾਨ ਵੀ ਜਿਹੜੀ ਹੈਗੀ ਨੇ, ਹੋਰ ਜਥੇਬੰਦੀਆਂ ਸਭ ਨੇ ਵਿਰੋਧ ਕੀਤਾ ਸੀਗਾ। ਤੇ ਹੁਣ ਜਿਹੜੀ ਹੈਗੀ ਹੈ ਇਹ ਸਪਸ਼ਟ ਹੈ ਕਿ ਅਮਿਤ ਸ਼ਾਹ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਐਦਾਂ ਦਾ ਕੋਈ ਮੁੱਦਾ ਨਹੀਂ ਚੱਕਣਾ, ਕਿਉਂਕਿ 2031 ਤੱਕ ਦੇ ਜਿਹੜਾ ਮਾਸਟਰ ਪਲਾਨ ਆ ਉਹਦੇ ਵਿੱਚ ਐਦਾਂ ਦਾ ਕੋਈ ਪ੍ਰਾਵਧਾਨ ਨਹੀਂ ਹੈਗਾ। ਜੀ
ਮਨੋਜ, ਦੇਖੋ, ਹਰਿਆਣਾ ਦੇ ਵੱਲੋਂ ਪਹਿਲਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ ਗਈ ਸੀ, ਉਦੋਂ ਜ਼ਮੀਨ ਮੰਗੀ ਗਈ ਸੀ, ਪਰ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਜਿਹੜਾ ਉਹਨਾਂ ਦਾ ਫੈਸਲਾ ਸੀ ਜਾਂ ਉਹਨਾਂ ਦੀ ਮੰਗ ਸੀ ਉਸ ਨੂੰ ਖਾਰਿਜ ਕਰ ਦਿੱਤਾ ਗਿਆ ਸੀ।
ਨਹੀਂ, ਦੇਖੋ, ਚੰਡੀਗੜ੍ਹ ਪ੍ਰਸ਼ਾਸਨ ਆਪਣੇ ਆਪ ਤਾਂ ਕੁਝ ਨਹੀਂ ਕਰ ਸਕਦਾ ਹੈਗਾ। ਜੋ ਵੀ ਕੰਮ ਕਰਦਾ ਹੋਗਾ ਕੇਂਦਰੀ ਗ੍ਰਹਿ ਮੰਤਰਾਲੇ ਦੀ ਉਸ ਪਰ ਹੀ ਕੰਮ ਕਰ ਜਾਂਦਾ, ਤਾਂ ਉਧਰੋਂ ਕੋਈ ਆਪਾਂ ਨੂੰ ਕਹੀਏ ਕਿ ਨਹੀਂ ਕੋਈ ਅੰਦਰੋਂ ਹਰੀ ਝੰਡੀ ਮਿਲਦੀ ਤਾਂ ਉਹ ਜਿਹੜਾ ਕੰਮ ਹੈ ਉਹ ਰੁਕ ਜਾਂਦਾ ਹੈਗਾ। ਤੇ ਦੇਖੋ, ਪਰ ਹਰਿਆਣਾ ਦੀ ਕੋਸ਼ਿਸ਼ ਸੀ ਕਿ ਸਾਡੀ ਜਿਹੜੀ ਮਨੀ ਮਾਜਰਾ ਦੇ ਕੋਲ ਜਿਹੜੀ ਹੈਗੀ ਹੈ 10 ਏਕੜ ਦੇ ਵਿੱਚ ਜ਼ਮੀਨ ਉਹਨੇ ਦੇਖੀ ਸੀਗੀ, ਤੇ ਉਹਦੇ ਬਦਲੇ 12 ਏਕੜ ਜ਼ਮੀਨ ਜਿਹੜੀ ਸੀ ਰਾਜੀਵ ਗਾਂਧੀ ਜਿਹੜਾ IT park ਹੈ ਉਹਦੇ ਲਾਗੇ ਦੇਈ ਜਾ ਰਹੀ ਸੀ ਕਿ ਇੱਥੇ ਅਸੀਂ ਤੁਹਾਨੂੰ ਵਾਪਸ ਜ਼ਮੀਨ ਦਿੰਦੇ ਹਾਂ, ਤੁਸੀਂ ਸਾਡੀ ਜ਼ਮੀਨ ਲਓ ਤਾਂ ਜ਼ਮੀਨ ਦਾ ਤਬਾਦਲਾ ਕਰ ਦਿਓ। ਉਹਨਾਂ ਨੇ ਸਿੱਧੀ ਗੱਲ ਕਿ ਤਬਾਦਲਾ ਕਰ ਦਿਓ। ਉਹ ਜਿਹੜੀ ਮਨੀ ਮਾਜਰਾ ਦੇ ਕੋਲ ਜਿਹੜੀ ਜਗ੍ਹਾ ਰੱਖੀ ਗਈ ਹੈ ਉਹ ਉਹਨਾਂ ਨੇ ਇਸ ਤਰ੍ਹਾਂ ਰੱਖੀ ਸੀ ਕਿ ਹਰਿਆਣੇ ਦੇ ਨਾਲ ਜੁੜਦੀ ਹੋਈ ਹੈ, ਕਿ ਹਰਿਆਣੇ ਦਾ ਸਮਝਣਾ ਕਿ ਹਰਿਆਣੇ ਦੇ ਜੇ ਲੋਕਾਂ ਨੇ ਆਉਣਾ ਆ ਜਾਂ ਮੰਤਰੀ ਆਉਣਾ, ਉਹਨਾਂ ਨੂੰ ਕੋਈ ਵੀ ਦੂਰੀ ਨਾ ਪਵੇ, ਆਸਾਨੀ ਨਾਲ ਆ ਸਕਣ ਉਹ, ਸਾਰਾ ਚੰਡੀਗੜ੍ਹ ਵੀ ਉਹਨਾਂ ਨੂੰ ਜਿਹੜਾ ਹੈਗਾ ਪਾਰ ਨਹੀਂ ਕਰਨਾ ਪਵੇਗਾ। ਪਰ ਜੇ ਬਣੇਗੀ ਤਾਂ ਜਿਹਦੀ ਬਣਦੀ ਹੈ ਤਾਂ ਉਹਦੇ ਉੱਪਰ ਜਿਹੜਾ ਹੈਗਾ ਪੱਕੀ ਅਲੱਗ ਤੋਂ ਵਿਧਾਨ ਸਭਾ ਬਣਦੀ ਹੈ ਤਾਂ ਪੰਜਾਬ ਦਾ ਜਿਹੜਾ ਹੱਕ ਹੈ ਉਹ ਘਟਦਾ ਹੈਗਾ ਆ। ਤੇ ਜਿਹੜੀ ਚੀਜ਼ਾਂ, ਕਿਉਂਕਿ ਪੰਜਾਬ ਬਾਰ-ਬਾਰ ਕਹਿੰਦਾ ਰਿਹਾ ਹੈ ਕਿ ਚੰਡੀਗੜ੍ਹ ਹੈ ਜਿਹੜਾ ਪੰਜਾਬ ਦਾ ਹੈਗਾ ਆ, ਪੰਜਾਬ ਦੇ ਹਿੱਸੇ ਦਾ ਹੈਗਾ ਆ, 60-40 ਦੀ ਰੇਸ਼ੋ ਹੈਗੀ ਹੈ ਇੱਥੇ ਆਪਾਂ ਕਿ ਆਫੀਸਰ ਦੀ। ਪਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਸੀਗੀਆਂ ਇਹਨਾਂ ਨੂੰ ਪ੍ਰਸ਼ਾਸਨ ਕੋਲ ਰੱਖਿਆ, ਪ੍ਰਸ਼ਾਸਨ ਨੇ ਖਾਰਜ ਕਰਤੀ, ਫਿਰ ਲੈਟਰ ਪਾਇਆ ਗਿਆ, ਫਿਰ ਉਸ ਜ਼ਮੀਨ ਦਿੱਤੀ ਗਈ, ਜ਼ਮੀਨ ਦੇ ਤਬਾਦਲੇ ਲੈਟਰ ਕੀਤੀ ਗਈ, ਪਹਿਲਾਂ ਜ਼ਮੀਨ ਮੰਗੀ ਉਹਨੇ ਖਾਰਜ ਕਰਤੀ, ਫਿਰ ਇਹਨੇ ਦੁਬਾਰਾ ਕਿਹਾ ਕਿ ਅਸੀਂ ਤੁਹਾਨੂੰ ਜ਼ਮੀਨ ਦੇ ਬਦਲੇ ਜ਼ਮੀਨ ਦੇ ਦਿਓ ਸਾਨੂੰ, ਤੁਹਾਨੂੰ ਅਸੀਂ 12 ਏਕੜ ਜ਼ਮੀਨ ਦਿੰਦੇ ਹਾਂ, ਤੁਸੀਂ ਸਾਨੂੰ 10 ਏਕੜ ਜ਼ਮੀਨ ਦੇ ਦਿਓ। ਇਹ ਗੱਲ ਵੀ ਹੋਈ। ਪਰ ਹੁਣ ਜਦੋਂ ਮੀਟਿੰਗਾਂ ਹੋਈਆਂ ਤਾਂ ਅਮਿਤ ਸ਼ਾਹ ਉਹਨਾਂ ਨੇ ਸਪਸ਼ਟ ਗੱਲ ਕਹਿ ਕਿ ਇੱਦਾਂ ਦਾ ਕੋਈ ਮੁੱਦਾ ਨਹੀਂ ਹੈਗਾ, ਨਾ ਇੱਦਾਂ ਦੀ ਗੱਲ ਕੋਈ ਕਰਨੀ ਹੈਗੀ ਹੈ ਅਲੱਗ ਤੋਂ ਵਿਧਾਨ ਸਭਾ ਨੂੰ ਲੈ ਕੇ। ਇਸ ਤੋਂ ਗੱਲ ਸਪਸ਼ਟ ਹੈਗਾ ਕਿ ਜਿਸ ਤਰ੍ਹਾਂ ਦਾ ਵਿਰੋਧ ਪੰਜਾਬ ਦੇ ਵਿੱਚ ਹੁੰਦਾ ਹੈਗਾ, ਕੇਂਦਰ ਜਿਹੜਾ ਹੈਗਾ ਉਹ ਅਗਲੇ ਵਿਧਾਨ ਸਭਾ ਜੋ ਲੱਗਦਾ ਹੈਗਾ ਕਿ ਅਗਲੇ 2027 ਦੇ ਵਿਧਾਨ ਸਭਾ ਚੋਣਾਂ ਜਿਹੜੀਆਂ ਕਿ ਆਉਣ ਵਾਲੇ 1.5 ਸਾਲ ਬਾਅਦ ਹੋਣੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਕੋਈ ਵੀ ਪੰਜਾਬ ਦੇ ਵਿੱਚ ਐਦਾਂ ਦਾ ਵਿਵਾਦ ਨਹੀਂ ਕੇਂਦਰ ਖੜਾ ਕਰਨਾ ਚਾਹੁੰਦਾ ਜਿਨ੍ਹਾਂ ਲੋਕ ਰਾਏ ਜਿਹੜੀ ਹੈਗੀ ਆ ਉਹਨਾਂ ਦੇ ਖਿਲਾਫ ਜਾਵੇ। ਇਸ ਕਰਕੇ ਇਸ ਕੇਸ ਨੂੰ ਵੀ, ਇਸ ਮਸਲੇ ਨੂੰ ਵੀ ਜਿਹੜਾ ਪਿੱਛੇ ਕੀਤਾ ਗਿਆ। ਆਪਾਂ ਕਹੀਏ ਕਿ ਇਹ ਵੀ ਇੱਕ ਤਰ੍ਹਾਂ ਦਾ ਆਪਾਂ ਕਹੀਏ ਕਿ ਠੰਡੇ ਬਸਤੇ 'ਚ ਪਾਉਣ ਵਾਲੀ ਗੱਲ ਹੈਗੀ ਕਿ ਫਿਲਹਾਲ ਜਿਹੜੀ ਹੈਗੀ ਇਹਨੂੰ ਕੋਈ ਮਨਜ਼ੂਰੀ ਨਹੀਂ ਮਿਲਦੀ ਹੈਗੀ, ਖਾਰਜ ਕਰ ਦਿੱਤਾ ਉਹਨਾਂ ਨੇ ਕਿ ਹਾਲੇ ਕੋਈ ਗੱਲ ਨਹੀਂ ਹੈਗੀ। ਜੇ ਆਪਾਂ ਕਹੀਏ ਕਿ ਐਦਾਂ ਦੀ ਕੰਮ ਹੁੰਦੇ ਨੇ, ਆਪਾਂ ਕਹੀਏ ਕਿ ਪਹਿਲਾਂ ਸੈਨੇਟ ਦੀ ਗੱਲ ਆਈ, ਚੰਡੀਗੜ੍ਹ ਦੀ ਗੱਲ ਆਈ, ਉਹਦੇ ਮੈਂਬਰਾਂ ਦੀ ਗੱਲ ਆਈ, ਉਹਦੇ ਇਲੈਕਸ਼ਨ ਦੀ ਗੱਲ ਆਈ, ਉਹ ਵੀ ਬੈਕ ਕੀਤਾ ਗਿਆ।
ਜੀ ਜੀ
ਤੇ ਇਸ ਤਰ੍ਹਾਂ ਕਰਕੇ ਜੇ ਅਗਰ ਕੇਂਦਰ ਜਿਹੜਾ ਹੈਗਾ ਪੰਜਾਬ ਦੇ ਹਿੱਤ ਨੂੰ ਤਾਂ ਅੱਗੇ ਰੱਖਦਾ ਹੈਗਾ ਤਾਂ ਇਹਦਾ ਕੇਂਦਰ ਆਪਣੀ ਜਿਹੜੀ ਛਵੀ ਹੈ ਉਹਨੂੰ ਸਾਫ਼ ਕਰੇਗਾ ਕਿ ਅਸੀਂ ਜਿਹੜਾ ਹੈਗਾ ਪੰਜਾਬ ਦੇ ਵਿਰੋਧੀ ਨਹੀਂ ਹੈਗੇ। ਕੋਈ ਵੀ ਮਸਲਾ ਜਿਹੜਾ ਕਿਸੇ ਲੈ ਕੇ ਅਗਰ ਕੋਈ ਆਂਦਾ ਹੈਗਾ ਤਾਂ ਅਗਰ ਉਹਦਾ ਵਿਰੋਧ ਹੁੰਦਾ ਹੈਗਾ, ਅਗਰ ਲੋਕ ਨਹੀਂ ਚਾਹੁੰਦੇ ਤਾਂ ਅਸੀਂ ਉਹਨੂੰ ਪਿੱਛੇ ਵੀ ਹਟਦੇ ਹਾਂ, ਅਸੀਂ ਉਹਨੂੰ ਜਿਹੜਾ ਵਾਪਸ ਵੀ ਲੈਂਦੇ ਹੈਗੇ ਹਾਂ।
ਜੀ ਜੀ
ਤੇ ਇੱਥੇ ਵੀ ਇਹੀ ਚੀਜ਼ ਦਿਖਾਈ ਗਈ ਹੈਗੀ ਹੈ। ਜੀ
ਮਨੋਜ, ਆਖਿਰ ਕਾਰਨ ਕੀ ਸੀ, ਤਰਕ ਕੀ ਦਿੱਤਾ ਗਿਆ ਸੀ ਹਰਿਆਣਾ ਸਰਕਾਰ ਦੇ ਵੱਲੋਂ ਵੀ ਚੰਡੀਗੜ੍ਹ ਦੇ ਵਿੱਚ ਸਾਨੂੰ ਵੱਖਰੀ ਵਿਧਾਨ ਸਭਾ ਦਿੱਤੀ ਜਾਵੇ?
ਦੇਖੋ, ਆਪਾਂ ਗੱਲ ਕਰੀਏ ਕਿ ਜੋ ਇਸ ਟਾਈਮ ਵਿਧਾਨ ਸਭਾ ਹੈਗੀ, ਜੋ ਪਹਿਲਾਂ ਪੁਰਾਣੇ ਪੰਜਾਬ ਦੀ ਵਿਧਾਨ ਸਭਾ ਪੂਰੀ ਸੀਗੀ, ਉਹ 'ਚ ਅੱਧਾ ਅੱਧਾ ਹਿੱਸਾ ਮਿਲਿਆ ਗਿਆ। ਆਪਾਂ ਵਿਧਾਨ ਸਭਾ ਜਾਂਦੇ ਹਾਂ ਤਾਂ ਇੱਕ ਪਾਸੇ ਜਿਹੜੀ ਹੈਗੀ ਹੈ ਪੰਜਾਬ ਦੀ ਵਿਧਾਨ ਸਭਾ ਲੱਗਦੀ ਹੈਗੀ ਹੈ ਤੇ ਦੂਜੇ ਪਾਸੇ ਜਿਹੜਾ ਹੈਗਾ ਅੱਧ ਦਾ ਹਿੱਸਾ, ਅੱਧ ਤੋਂ ਅੱਧ ਦਾ ਹਿੱਸਾ ਜਿਹੜਾ ਹੈਗਾ ਉਹ ਹਰਿਆਣਾ ਕੋਲ ਆ, ਉੱਥੇ ਹਰਿਆਣਾ ਦੀ ਵਿਧਾਨ ਸਭਾ ਜਿਹੜੀ ਹੈ ਉਹ ਲਗਾਈ ਜਾਂਦੀ ਹੈ। ਮਤਲਬ ਕਿ ਆਹਮਣੇ ਸਾਹਮਣੇ ਆਪਾਂ ਕਹੀਏ ਕਿ ਇੱਕੋ ਹਾਲ ਹੈਗਾ, ਆਪਾਂ ਜਗ੍ਹਾ ਹੈਗੀ ਆ, ਉੱਥੇ ਤੁਹਾਨੂੰ ਪਤਾ ਲੱਗਦਾ ਵੀ ਇੱਧਰ ਪੰਜਾਬ ਨੂੰ ਰਸਤਾ ਜਾਂਦਾ, ਇੱਧਰ ਹਰਿਆਣਾ ਨੂੰ ਰਸਤਾ ਜਾਂਦਾ ਹੈਗਾ। ਤੇ ਦੋਨਾਂ ਦੀਆਂ, ਕਿਉਂਕਿ ਦੋ ਸਦਨ ਹੁੰਦੇ ਸੀ ਪਹਿਲਾਂ, ਆਪਾਂ ਕਹੀਏ ਕਿ MLA ਜਿੱਥੇ ਬੈਠਦੇ ਕਿ ਇੱਕ MLA ਸੀਗਾ, MLC ਸੀਗਾ। ਪਰ ਜਦੋਂ ਹੁਣ ਜਿਹੜਾ ਹੈਗਾ ਪੰਜਾਬ ਦੇ ਵਿੱਚ ਨਾ ਤਾਂ MLC ਹੈਗੀ ਨਾ ਹਰਿਆਣਾ 'ਚ MLC ਹੈਗੀ ਹੈ, ਉਹ MLC ਵਾਲਾ ਜਿਹੜਾ ਹਿੱਸਾ ਸੀਗਾ ਉਹ ਹਰਿਆਣਾ ਨੂੰ ਦੇ ਦਿੱਤਾ ਗਿਆ ਸੀਗਾ। ਪੰਜਾਬ ਹਰਿਆਣਾ ਜਿਹੜਾ ਸੀਗਾ ਦੋਨੇ ਹੀ ਆਪਣੀਆਂ ਆਪਣੀਆਂ ਵਿਧਾਨ ਸਭਾ ਤੇ ਕੰਮ ਕਰਦੇ ਆ, ਉਸੇ ਵਿਧਾਨ ਸਭਾ 'ਚ ਕੰਮ ਕਰਦੇ ਆ।
ਜੀ
ਹਰਿਆਣਾ ਦਾ ਤਰਕ ਇਹ ਸੀਗਾ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਨਵੀਂ ਪਰਿਸੀਮਨ ਹੋਣੀ ਹੈਗੀ ਹੈ, ਇਸ ਟਾਈਮ ਸਾਡੀਆਂ 90 ਸੀਟਾਂ, ਪੰਜਾਬ ਦੀਆਂ 117 ਸੀਟਾਂ ਹੈਗੀਆਂ, ਪਰ ਜਦੋਂ ਸਾਡੀਆਂ ਸੀਟਾਂ 126 ਹੋ ਜਾਣਗੀਆਂ, ਸਾਨੂੰ ਹੋਰ ਆਪਾਂ ਕਹੀਏ 36 ਸੀਟਾਂ ਵਾਸਤੇ ਹੋਰ ਜ਼ਰੂਰਤ ਪਵੇਗੀ ਜਿਹੜੀ ਕਿ ਸਾਡੇ ਕੋਲ ਪੂਰਤੀ ਨਹੀਂ ਹੋਣੀ ਹੈਗੀ। ਉਹਨਾਂ ਨੇ ਇਸ ਗੱਲ ਨੂੰ ਕਹੀ ਸੀ ਕਿ ਸਾਨੂੰ ਜੋ ਹੈਗੀ ਹੈ ਅਲੱਗ ਤੋਂ ਚੰਡੀਗੜ੍ਹ 'ਚ ਵਿਧਾਨ ਸਭਾ ਬਣਾਉਣ ਦੀ ਜਿਹੜੀ ਹੈ ਕਿ ਪਰਮਿਸ਼ਨ ਦੇ ਵਿੱਚ, ਜੇ ਚੰਡੀਗੜ੍ਹ 'ਚ ਅਲੱਗ ਤੋਂ ਵਿਧਾਨ ਸਭਾ ਹਰਿਆਣਾ ਬਣਾਉਂਦਾ ਹੈਗਾ ਤਾਂ ਸਮਝੋ ਕਿ ਹਰਿਆਣਾ ਦਾ ਵੀ ਪੰਜਾਬ ਦੇ ਉੱਪਰ ਜਿਹੜਾ ਹੈਗਾ ਇੱਕ ਦਬਦਬਾ ਬਣਦਾ, ਆਪਾਂ ਕਿ ਅਧਿਕਾਰ ਬਣਦਾ ਕਿ ਸਾਡੇ ਦਾ ਜੀ ਵਿਧਾਨ ਸਭਾ ਚੰਡੀਗੜ੍ਹ 'ਚ ਹੈ। ਪਰ ਪੰਜਾਬ ਜਿਹੜਾ ਸੀਗਾ ਉਹਦਾ ਵਿਰੋਧ ਇਹ ਸੀਗਾ ਕਿ ਪੰਜਾਬ ਜਦੋਂ ਚੰਡੀਗੜ੍ਹ ਜੋ ਹੈ ਪੰਜਾਬ ਦਾ ਹੈਗਾ ਆ, ਤਾਂ ਉੱਥੇ ਹਰਿਆਣਾ ਆਪਣੇ ਅਲੱਗ ਤੋਂ ਵਿਧਾਨ ਸਭਾ ਕਿਉਂ ਬਣਾਵੇ, ਜਦਕਿ ਇਹ ਟੈਂਪਰੇਰੀ ਪ੍ਰਾਵਧਾਨ ਸੀਗਾ ਕਿ ਇਹ ਗੱਲ ਕਹੀ ਗਈ ਸੀ ਕਿ ਹਰਿਆਣਾ ਦੀ ਅਲੱਗ ਤੋਂ ਰਾਜਧਾਨੀ ਹੋਏਗੀ, ਹਰਿਆਣਾ ਦੀ ਅਲੱਗ ਤੋਂ ਵਿਧਾਨ ਸਭਾ ਹੋਏਗੀ, ਹਰਿਆਣਾ ਦੀ ਅਲੱਗ ਤੋਂ ਸੈਕਟਰੀਏਟ, ਸਭ ਕੁਝ ਅਲੱਗ-ਅਲੱਗ ਹੋਏਗਾ। ਭਾਵੇਂ ਸੈਕਟਰੀਏਟ ਦੀ ਗੱਲ ਕਰੀਏ, ਸੈਕਟਰੀਏਟ ਵੀ ਅੱਜ ਦੀ ਡੇਟ ਦੇ ਵਿੱਚ ਅੱਧਾ ਪੰਜਾਬ ਦੇ ਕੋਲ ਹੈ ਤੇ ਅੱਧਾ ਹਰਿਆਣੇ ਦੇ ਕੋਲ ਹੈ। ਅੱਧੀ ਵਿਧਾਨ ਸਭਾ ਅੱਧੀ ਪੰਜਾਬ ਦੇ ਕੋਲ ਹੈ, ਅੱਧੀ ਹਰਿਆਣੇ ਦੇ ਕੋਲ ਹੈ। ਅਫਸਰ ਕਹੀਏ ਚੰਡੀਗੜ੍ਹ ਦੇ ਵਿੱਚ 40-60 ਦੀ ਰੇਸ਼ੋ ਹੈਗੀ, 60 ਪੰਜਾਬ ਦੇ ਨੇ ਅਫਸਰ, 40% ਰੇਸ਼ੋ ਜਿਹੜੀ ਹੈਗੀ ਹਰਿਆਣੇ ਦੀ ਹੈਗੀ ਹੈ। ਇੱਦਾਂ ਦੀ ਜਿਹੜੀ ਵੰਡ ਸੀਗੀ ਉਹ ਚੱਲੀ ਦੇਣੀ ਹੈ, ਪਰ ਵਿਧਾਨ ਜਿਹੜੀ ਰਾਜਧਾਨੀ ਸੀਗੀ ਉਹ ਹਰਿਆਣਾ ਦੀ ਅਲੱਗ ਬਣਾਉਣ ਦਾ ਪ੍ਰਾਵਧਾਨ ਸੀ, ਪਰ ਪੁਰਾਣੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ। ਅੱਜ ਜਿਹਦਾ ਅਸੀਂ ਦੰਸ਼ ਅਸੀਂ ਝੇਲ ਰਹੇ ਹੈਗੇ ਹਾਂ, ਪਰ ਪੰਜਾਬ ਦੇ ਲੋਕਾਂ ਦੀ ਜਿੱਤ ਹੈਗੀ, ਆਪਾਂ ਕਹੀਏ ਇਹ ਵੀ ਅਗਰ ਇਹ ਪ੍ਰਸਤਾਵ ਖਾਰਜ ਕੀਤਾ ਜਾਂਦਾ ਹੈ। ਜੀ
ਬਿਲਕੁਲ, ਤੁਸੀਂ ਦੇਖੋ ਕਿਤੇ ਨਾ ਕਿਤੇ ਜਿਹੜਾ ਹੈ ਕਿ ਜੇਕਰ ਇਹ ਪ੍ਰਸਤਾਵ ਮਨਜ਼ੂਰ ਹੋ ਜਾਂਦਾ, ਹਰਿਆਣਾ ਤੇ ਪੰਜਾਬ ਦੇ ਵਿਚਕਾਰ ਇੱਕ ਪੂਰਾ ਰੇੜਕਾ ਜਿਹੜਾ ਉਹ ਖੜਾ ਹੋ ਜਾਣਾ ਸੀਗਾ ਤੇ ਨਾਲ ਹੀ ਜਿਹੜਾ ਹੈ ਕੇਂਦਰ ਦਾ ਜਿਹੜਾ ਗੱਲ ਕਰੀਏ ਬੀਜੇਪੀ ਦੀ ਜੋ ਪੰਜਾਬ ਦੇ ਵਿੱਚ ਪੋਜੀਸ਼ਨ, ਉਹ ਕਿਤੇ ਹੋਰ ਉਸ ਨੂੰ ਢਾਹ ਜਿਹੜੀ ਆ ਉਹ ਲੱਗ ਸਕਦੀ ਸੀ।
ਨਹੀਂ, ਦੇਖੋ ਇਹ ਜਿਹੜੀ ਪ੍ਰਸਤਾਵ ਭਾਵੇਂ ਆਇਆ ਸੀ ਪਰ ਨਹੀਂ ਬਣ ਸਕਦਾ ਹੈਗਾ। ਦੇਖੋ ਜਦੋਂ ਪੁਨਰਗਠਨ ਐਕਟ ਸਪਸ਼ਟ ਗੱਲ ਕਰਦਾ ਹੈਗਾ ਕਿ ਹਰਿਆਣਾ ਦੀ ਅਲੱਗ ਤੋਂ ਰਾਜਧਾਨੀ ਹੋ, ਕਿ ਉਸ ਰਾਜਧਾਨੀ 'ਚ ਵਿਧਾਨ ਸਭਾ, ਕਿ ਦੋ ਦੋ ਵਿਧਾਨ ਸਭਾ ਥੋੜ੍ਹੀ ਹੋ ਸਕਦੀਆਂ, ਇੱਕ ਚੰਡੀਗੜ੍ਹ ਬਣਾਓਗੇ ਤੁਸੀਂ, ਫਿਰ ਤੁਸੀਂ ਜਾ ਕੇ ਕਿਸੇ ਹੋਰ ਜਗ੍ਹਾ ਬਣਾਓਗੇ, ਇਹ ਨਹੀਂ ਹੋ ਸਕਦਾ ਸੀਗਾ ਹੈਗਾ। ਇਹ ਬਿਲਕੁਲ ਹੀ ਆਪਾਂ ਕਹੀਏ ਕਿ ਕਿਸੇ ਦੇ ਹੱਕਾਂ ਦੇ ਉੱਪਰ ਡਾਕਾ ਮਾਰਨ ਵਾਲੀ ਗੱਲ ਸੀ, ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਮਾਰਨ ਵਾਲੀ ਗੱਲ ਸੀਗੀ। ਹਰਿਆਣਾ ਜੋ ਮਰਜ਼ੀ ਕਹਿੰਦਾ ਰਹੇ ਵੀ ਅਸੀਂ ਹਰਿਆਣਾ ਦਾ ਪੰਚਕੂਲਾ ਐਡਾ ਬੜਾ ਸ਼ਹਿਰ ਆ, ਪੰਚਕੂਲਾ 'ਚ ਕਿਉਂ ਨਹੀਂ ਬਣਾਉਂਦੇ ਹੈਗੇ, ਜਿਹੜਾ ਕਿ ਉਹਨਾਂ ਨੇ ਆਪਣਾ ਜਿਹੜਾ ਹੈਗਾ ਉਹਨੂੰ ਅਜੇ ਮਤਲਬ ਕਿ ਆਪਾਂ ਕਹੀਏ ਕਿ ਹਰਿਆਣੇ ਦਾ ਜਿੱਦਾਂ ਕਹੀਏ ਕਿ ਵੱਡਾ ਸ਼ਹਿਰ ਆ, ਚੰਡੀਗੜ੍ਹ ਦੇ ਨਾਲ Tricity ਦੀ ਗੱਲ ਕਰਦੇ ਹੈਗੇ ਤਾਂ ਪੰਜਾਬ 'ਚ ਦੀ ਗੱਲ ਕਰਦੇ ਹਾਂ ਤਾਂ ਚੰਡੀਗੜ੍ਹ, ਪੰਚਕੂਲਾ ਤੇ ਮੋਹਾਲੀ ਦੀ ਗੱਲ ਹੁੰਦੀ ਹੈਗੀ ਆ, ਤੇ ਪੰਚਕੂਲਾ ਸ਼ਹਿਰ 'ਚ ਉੱਥੇ ਕਿਉਂ ਨਹੀਂ ਬਣਾਉਂਦੇ ਹੈਗੇ? ਤਾਂ ਭਾਵ ਹੈ ਜਿੱਥੇ ਬਣਾਈ ਜਾ ਰਹੀ ਹੈ ਉਸ ਦੇ ਬਿਲਕੁਲ 1 ਕਿਲੋਮੀਟਰ ਦੇ ਅੱਗੇ ਪੰਚਕੂਲਾ ਸ਼ੁਰੂ ਹੋ ਜਾਂਦਾ। ਕੀ ਫਰਕ ਹੈ ਚੰਡੀਗੜ੍ਹ ਦੇ ਮਨੀਮਾਜਰਾ 'ਚ ਬਣੇ ਜਾਂ ਪੰਚਕੂਲਾ 'ਚ ਬਣੇ, ਕੋਈ ਫਰਕ ਨਹੀਂ, ਸਿਰਫ 1 ਕਿਲੋਮੀਟਰ ਦਾ ਫਰਕ ਹੈਗਾ ਜਿਹੜਾ ਆਪਾਂ ਕਹੀਏ ਜਿੱਥੇ ਬਣ ਰਹੀ ਹੈ ਔਰ ਪੰਚਕੂਲਾ ਦੀ ਹੱਦ ਦੇ ਵਿੱਚ 1 ਕਿਲੋਮੀਟਰ ਮੈਂ ਜ਼ਿਆਦਾ ਦੱਸ ਰਿਹਾ ਹੈਗਾ, ਤੇ ਉੱਥੇ ਬਣਨੀ ਚਾਹੀਦੀ ਹੈ। ਭਾਵ ਹੈ ਕਿ ਬਿਨਾਂ ਮਤਲਬ ਦੇ ਜਿਹੜੀ ਕੰਟਰੋਵਰਸੀ ਆ, ਕੇਂਦਰ ਨੇ ਉਸ ਤੋਂ ਵੀ ਕਿਨਾਰਾ ਕੀਤਾ ਹੈਗਾ, ਉਹ ਲੋਕਾਂ ਦਾ ਵਿਰੋਧ ਵੀ ਦੇਖਿਆ ਹੈਗਾ। ਜਿਹੜੀ ਚੀਜ਼ ਬਰਦਾਸ਼ਤ ਨਹੀਂ ਹੈਗੀ, ਜਿਸ ਚੀਜ਼ ਨਾਲ ਕੋਈ ਅੰਦੋਲਨ ਖੜਾ ਹੁੰਦਾ ਹੋਵੇ, ਕੱਲ੍ਹ ਨੂੰ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਬਣੇ, ਇਸ ਨੂੰ ਵੀ ਵਿਚਾਰਿਆ ਗਿਆ ਹੋਵੇਗਾ।
ਜੀ ਜੀ
ਜੀ।
ਠੀਕ ਹੈ ਮਨੋਜ, ਤਾਂ ਇਸ ਜਾਣਕਾਰੀ ਦੇ ਲਈ ਧੰਨਵਾਦ। ਤਾਂ ਇੱਕ ਵੱਡਾ ਫੈਸਲਾ ਜਿਹੜਾ ਉਹ ਕੇਂਦਰ ਸਰਕਾਰ, ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਜਿਹੜਾ ਉਹ ਲਿਆ ਗਿਆ ਹੈ ਕਿ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਨਹੀਂ ਬਣੇਗੀ। ਤੇ ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਮੋਹਾਲੀ ਨਗਰ ਨਿਗਮ ਦੀ ਹੱਦਬੰਦੀ ਨੂੰ ਲੈ ਕੇ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਹੋਇਆ ਹੈ। ਪੰਜਾਬ ਸਰਕਾਰ ਦੇ ਵੱਲੋਂ ਹੱਦਬੰਦੀ ਨੂੰ ਲੈ ਕੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਤਾਂ 14 ਪਿੰਡਾਂ ਸਣੇ ਕਈ ਸੈਕਟਰ ਨਗਰ ਨਿਗਮ ਸੀਮਾ ਦੇ ਵਿੱਚ ਹੈ ਜਿਹੜੇ ਉਹ ਸ਼ਾਮਲ ਹੋਣਗੇ। ਸਾਰੇ ਨਵੇਂ ਸੈਕਟਰ ਚੱਪੜਚਿੜੀ ਤੇ ਲਾਂਡਰਾ ਨਗਰ ਨਿਗਮ ਦੇ ਵਿੱਚ ਸ਼ਾਮਲ ਹੋਣਗੇ। ਤਾਂ ਵੱਡੀ ਖਬਰ ਹੈ, ਜਿੱਥੇ ਮੋਹਾਲੀ ਨਗਰ ਨਿਗਮ ਦੀ ਹੱਦਬੰਦੀ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਗਿਆ ਹੈ। 14 ਪਿੰਡਾਂ ਸਣੇ ਕਈ ਸੈਕਟਰ ਨਗਰ ਨਿਗਮ ਸੀਮਾ ਦੇ ਵਿੱਚ ਸ਼ਾਮਲ ਹੋਣਗੇ।
ਅਸੀਂ ਖੁਸ਼ੀ ਦੇ ਵਿੱਚ ਆਪਸ ਦੇ ਵਿੱਚ ਜਿੰਨੀ ਵੀ ਸਾਡੀ ਟੀਮ ਸੀਗੀ ਜਿਹੜੀ ਲੱਗੀ ਹੋਈ ਸੀਗੀ ਵੀ ਜਿਹੜੀ ਇਹ ਕਾਰਪੋਰੇਸ਼ਨ ਦੇ ਵਿੱਚ ਬਲੌਂਗੀ ਨੂੰ ਲਿਆ ਜਾਵੇ, ਉਹਦੇ ਵਿੱਚ ਅਸੀਂ ਆਪਸ ਦੇ ਵਿੱਚ ਜਿਹੜਾ ਹੈਗਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਲੌਂਗੀ ਨੂੰ ਜਿਹੜਾ ਹੈਗਾ ਕਾਰਪੋਰੇਸ਼ਨ ਦੀ ਜਿਹੜੀ ਹੱਦ ਹਦੂਦ ਵਧਾਈ ਗਈ ਹੈ, ਉਹਦੇ ਵਿੱਚ ਇਹਨਾਂ ਨੂੰ ਸ਼ਾਮਲ ਕਰ ਲਿਆ ਗਿਆ ਜੀ ਬਲੌਂਗੀ।
ਕੱਲੀ ਮੋਹਾਲੀ ਦੀ ਗੱਲ ਨਹੀਂ ਆਪਾਂ ਕਰਦੇ, ਜਿਹੜੇ ਇਲਾਕੇ ਨਵੇਂ ਵਿੱਚ ਲਏ ਨੇ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਬੜੀ ਵੱਡੀ ਜਿੱਤ ਹੈ ਔਰ ਉਹਨਾਂ ਇਲਾਕਿਆਂ ਦੀ ਬੜੀ ਵੱਡੀ ਜਿੱਤ ਹੈ ਜਿਹੜੇ ਇਲਾਕੇ ਆਪਾਂ ਨੇ ਕਾਰਪੋਰੇਸ਼ਨ ਦੇ ਵਿੱਚ ਹਿੱਸਾ ਬਣਾਏ ਨੇ। ਮੈਂ ਹਾਊਸ ਦੀ ਮੀਟਿੰਗ ਦੇ ਵਿੱਚ ਵੀ ਕਿਹਾ ਸੀਗਾ, ਐ ਨਹੀਂ ਦਬ ਕੇ ਨਹੀਂ ਕਿਹਾ, ਲਲਕਾਰ ਕੇ ਕਿਹਾ ਸੀਗਾ, ਐ ਡਰ ਕੇ ਨਹੀਂ ਕਹੀ ਕੋਈ ਗੱਲ। ਮੈਂ ਕਿਹਾ ਸੀਗਾ ਕਿ ਸਿੱਧੂ ਸਾਹਿਬ ਨੇ 21 ਦੇ ਵਿੱਚ ਮਤਾ ਪਵਾਇਆ ਸੀ ਕਿ ਆਪਾਂ ਆਹ ਇਲਾਕੇ ਮੋਹਾਲੀ ਦਾ ਹਿੱਸਾ ਬਣਾਉਣੇ ਨੇ, ਔਰ ਉਹ ਜਿਹੜੇ ਇਲਾਕੇ ਸੀਗੇ ਅਸੀਂ ਉਹਦਾ ਹਿੱਸਾ ਬਣਾਉਣ ਵਾਸਤੇ ਅਸੀਂ ਮਤਾ ਪਾ ਕੇ ਸਰਕਾਰ ਨੂੰ ਭੇਜਤਾ ਸੀ। ਨਹੀਂ ਦੇਖੋ, ਜਿਹੜੇ ਪੈ ਗਏ ਉਹਦਾ ਸਵਾਗਤ ਕਰਦੇ ਹਾਂ ਆਪਾਂ, ਪਰ ਜਿਹੜੇ ਰਹਿ ਗਏ, ਜੇ ਕੋਈ ਛੋਟਾ ਜਿਹਾ ਇਲਾਕਾ ਹੀ ਭਾਵੇਂ ਰਹਿ ਗਿਆ, ਤੁਸੀਂ ਮਿਲਕ ਪਲਾਂਟ ਤੋਂ ਲੁਧਿਆਣੇ ਵੱਲ ਨੂੰ ਜਾਂਦੇ ਹੋ, ਰਾਈਟ ਸਾਈਡ 'ਤੇ ATS ਇੱਕ ਸੁਸਾਇਟੀ ਹੈਗੀ ਆ, ਉਹਦੇ ਨਾਲ ਹੀ ਬੜਮਾਜਰਾ ਹੈ, ਉਸੇ ਪਿੰਡ ਦੀ ਜ਼ਮੀਨ ਦੇ ਵਿੱਚ ਬਣੀ ਹੋਈ ਇੱਕ ਸੁਸਾਇਟੀ ਹੈਗੀ ਆ, ਉਹ ਲੈ ਲਈ, ਉਹ ਛੱਡਤੇ। ਉਹ ਕਾਰਨ ਕੀ ਆ? ਨਹੀਂ ਛੱਡਣੇ ਚਾਹੀਦੇ, ਜਿਹੜੇ ਲਏ ਆ ਉਹਦਾ ਸਵਾਗਤ ਕਰਦੇ ਆ।
ਪਰ ਲੋਕਾਂ ਦੀ ਡਿਮਾਂਡ ਜਿਉਂ ਦੀ ਤਿਉਂ ਸੀਗੀ, ਉਹ ਜਿਉਂ-ਜਿਉਂ ਰਿਵਿਊ ਹੋਈ ਗਿਆ ਤੇ ਉਹਤੇ ਕੋਈ ਕੰਮ ਪ੍ਰੋਪਰ ਹੋਇਆ ਨਾ। ਤੇ ਜਦੋਂ ਹੁਣ ਇਹਨਾਂ ਨੇ ਪਿੱਛੇ ਕੀਤਾ ਕਿ ਮੇਅਰ ਸਾਹਿਬ ਨੇ ਪਿਕ ਐਂਡ ਚੂਜ਼ ਕਰਕੇ ਆਪਣੀ, ਸੌਰੀ, ਕੁਲਵੰਤ ਸਿੰਘ ਨੇ ਆਪਣੀ ਮਰਜ਼ੀ ਨਾਲ ਕੁਛ ਏਰੀਏ ਜਿਹੜੇ ਪਾਏ ਸੀ ਉਹ ਕੱਢਤੇ, ਜਿਹੜਾ ਮਤੇ ਪਏ ਹੋਏ ਸੀ, ਤੇ ਆਪਣੀ ਮਰਜ਼ੀ ਨਾਲ ਨਵੇਂ ਏਰੀਏ ਪਾਤੇ। ਅਸੀਂ ਨਵੇਂ ਪਾਉਣ ਦੇ ਖਿਲਾਫ ਨਹੀਂ ਸੀ, ਅਸੀਂ ਚਾਹੁੰਦੇ ਸਾਰੇ ਏਰੀਆ ਨੂੰ ਪ੍ਰੋਪਰ ਜਿਹੜਾ ਨੂੰ ਸਰਵ ਨਹੀਂ ਮਿਲੇ, ਤੇ ਜਿਹੜੇ ਏਰੀਆ ਨਵੇਂ ਪਏ ਉਹਨਾਂ ਨੂੰ ਰੱਖੋ, ਤੇ ਜਿਹੜੇ ਪੁਰਾਣੇ ਆਲਰੇਡੀ ਮਤਾ ਪਿਆ ਉਹਨਾਂ ਤੁਸੀਂ ਕਿਉਂ ਵਿੱਚੋਂ ਕਰ ਰਹੇ ਹੋ? ਤੇ ਉਹਨਾਂ ਨੇ ਕੀਤਾ ਕੀ, ਪਿਕ ਐਂਡ ਚੂਜ਼ ਕਰ ਲਿਆ ਤੇ ਲੋਕਾਂ 'ਚ ਰੋਸ ਬੜਾ ਸੀ ਇਸ ਗੱਲ ਦਾ।
ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ 14 ਦਸੰਬਰ ਨੂੰ 3 ਜਗ੍ਹਾ ਪੰਚਾਇਤ ਸੰਮਤੀ ਚੋਣਾਂ ਨਹੀਂ ਹੋਣਗੀਆਂ। ਖਰੜ, ਮਾਜਰੀ, ਡੇਰਾਬੱਸੀ ਦੇ ਵਿੱਚ ਮੁੜ ਜਿਹੜਾ ਇਹਨਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇਗਾ। ਤਾਂ 15 ਪਿੰਡ ਮੋਹਾਲੀ ਕਾਰਪੋਰੇਸ਼ਨ 'ਚ ਸ਼ਾਮਿਲ ਹੋਣ ਦੇ ਕਾਰਨ ਇਹ ਫੈਸਲਾ ਲਿਆ ਗਿਆ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਚੋਣ ਕਮਿਸ਼ਨ ਨੂੰ ਸੂਚਿਤ ਕੀਤਾ ਹੈ। ਤਾਂ 15 ਗ੍ਰਾਮ ਪੰਚਾਇਤਾਂ ਨੂੰ ਮੋਹਾਲੀ ਦੇ ਅਧਿਕਾਰ ਖੇਤਰ ਦੇ ਵਿੱਚੋਂ ਜਿਹੜਾ ਹੈ ਉਹ ਬਾਹਰ ਕੀਤਾ ਗਿਆ ਹੈ। ਤਾਂ ਵੱਡੀ ਖਬਰ ਹੈ, ਜਿੱਥੇ ਕਿ 14 ਦਸੰਬਰ ਨੂੰ ਹੋਣ ਵਾਲੀਆਂ ਪੰਚਾਇਤ ਸੰਮਤੀ ਚੋਣਾਂ ਦੇ ਵਿੱਚ 3 ਜਗ੍ਹਾ ਇਹ ਚੋਣਾਂ ਨਹੀਂ ਹੋਣਗੀਆਂ। ਖਰੜ, ਮਾਜਰੀ, ਡੇਰਾਬੱਸੀ ਦੇ ਵਿੱਚ ਮੁੜ ਜਿਹੜਾ ਚੋਣਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇਗਾ। 15 ਪਿੰਡ ਦੱਸ ਦਈਏ ਕਿ ਮੋਹਾਲੀ ਕਾਰਪੋਰੇਸ਼ਨ 'ਚ ਸ਼ਾਮਲ ਹੋਣ ਦੇ ਕਾਰਨ ਇਹ ਫੈਸਲਾ ਲਿਆ ਗਿਆ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਚੋਣ ਕਮਿਸ਼ਨ ਨੂੰ ਸੂਚਿਤ ਕੀਤਾ ਹੈ।